ਆਹ ਮਸ਼ੀਨ ਦਾ ਇਹ ਆਪਣਾ ਪੈਨ ਆ ਸ਼ਾਹ ਜੀ। This is Ajaandeep and welcome to my channel. ਦੋਸਤੋ, ਉਮੀਦ ਕਰਦਾ ਠੀਕ ਠਾਕ ਹੋਵੋਗੇ, ਮਸਤ ਹੋਵੋਗੇ। ਆਪਾਂ ਤੁਹਾਡੇ ਵਾਸਤੇ ਇੱਕ ਹੋਰ ਪ੍ਰੋਡਕਟ ਲੈ ਕੇ ਆ ਰਹੇ ਹਾਂ। ਆ ਜਿਹੜਾ ਤੁਸੀਂ ਦੇਖ ਰਹੇ ਹੋ, ਥੋੜਾ ਨੇੜੇ ਆ ਜਾ। ਇਹ ਤੁਸੀਂ ਦੇਖ ਰਹੇ ਹੋ ਜੀ ਹਾਇਰ ਬ੍ਰਾਂਡ ਦਾ air fryer. ਇਹਦੇ ਬਾਰੇ ਆਪਾਂ ਤੁਹਾਨੂੰ ਦੱਸਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਤੁਸੀਂ ਵੀਡੀਓ ਨਾਲ ਬਣੇ ਰਹਿਣਾ, ਲਾਸਟ ਤੱਕ ਜ਼ਰੂਰ ਦੇਖਣਾ। ਵੀਡੀਓ ਚੰਗੀ ਲੱਗੂਗੀ ਤਾਂ ਤੁਸੀਂ ਇੱਕ ਕਮੈਂਟ ਕਰ ਦਿਓ ਪਿਆਰਾ ਜਿਹਾ, ਤੇ ਤਾਂ ਕਿ ਅਸੀਂ ਉਹਨੂੰ ਪੜ੍ਹ ਸਕੀਏ, ਉਹਦੇ ਅਕੋਰਡਿੰਗ ਅਸੀਂ ਅਗਲਾ ਵਲੌਗ ਆ ਜਿਹੜਾ ਅਗਲੀ ਵੀਡੀਓ ਬਣਾ ਸਕੀਏ। ਤਾਂ ਸਾਥੀਓ, ਇਹ ਜਿਹੜਾ air fryer ਆ, ਇਹਦਾ ਕੀ ਕੰਮ ਹੁੰਦਾ, ਕਿਸ ਤਰ੍ਹਾਂ ਇਹ ਵਰਤਿਆ ਜਾਂਦਾ, ਤੁਹਾਡੇ ਕੀ ਕੰਮ ਆ ਸਕਦਾ ਇਹ ਮੈਂ ਤੁਹਾਨੂੰ ਪੂਰਾ ਡਿਟੇਲ ਦੇ ਵਿੱਚ ਦੱਸਣ ਲੱਗਿਆ। ਸ਼ੁਰੂ ਕਰਦੇ ਆਪਾਂ। ਚੀਜ਼ ਖਾਣੀ ਆ, ਆਇਲੀ ਚੀਜ਼ ਖਾਂਦੇ ਹੋ, ਮਤਲਬ ਸਮੋਸੇ ਖਾਂਦੇ ਹੋ, ਪਕੌੜੇ ਖਾਂਦੇ ਹੋ, ਕੋਈ ਵੀ ਚੀਜ਼ ਤਲ ਕੇ ਖਾਂਦੇ ਹੋ, ਤੇ ਆਪਾਂ ਨੂੰ ਪਰ ਐਂ ਜਦੋਂ ਹੁੰਦਾ ਯਾਰ ਖਾ ਤਾਂ ਲਈਏ, ਗੱਲ ਕਰ ਘਿਓ ਘੂ ਵਿੱਚ ਤਲੀਆਂ ਹੁੰਦੀਆਂ ਚੀਜ਼ਾਂ, ਠੀਕ ਆ। ਮਤਲਬ ਉਸੇ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਤਾਂ ਇਹਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ। ਆਹ ਮਸ਼ੀਨ ਦਾ ਇਹ ਆਪਣਾ ਪੈਨ ਆ ਸ਼ਾਹ ਜੀ। ਇਹਦੇ ਵਿੱਚ ਤੁਸੀਂ ਕੀ ਕਰਨਾ, ਮੰਨ ਲਓ ਤੁਸੀਂ ਪਕੌੜੇ ਬਣਾ ਰਹੇ ਹੋ ਜਾਂ ਤੁਸੀਂ ਪਕੌੜੇ ਬਣਾਉਣੇ ਹੋ, ਇਹਦੇ ਵਿੱਚ ਕੀ ਕਰਨਾ ਤੁਸੀਂ, ਆਹ ਜਿਹੜਾ ਇਹਦਾ ਪੈਨ ਆ, ਇਹਦੇ ਵਿੱਚ ਹਲਕਾ ਜਿਹਾ ਆਇਲ ਲਾ ਦਿਓ। ਇਹਦੇ ਸਾਰੇ ਦੇ ਵਿੱਚ ਹਲਕਾ ਜਿਹਾ ਆਇਲ ਲਾਤਾ। ਫਿਰ ਕੀ ਕਰਨਾ ਤੁਸੀਂ, ਜਿਹੜੇ ਪਕੌੜੇ ਆ, ਆਲੂ ਗੋਭੀ ਜਿਹੜੇ ਵੀ ਬਣਾ ਰਹੇ ਹੋ, ਉਹਨੂੰ ਬੇਸਨ ਦੇ ਵਿੱਚ ਡਿਪ ਕੀਤਾ, ਇਹਦੇ ਵਿੱਚ ਰੱਖ ਦਿਓ। ਇਸ ਤੋਂ ਬਾਅਦ ਇਹਨੂੰ ਇਸ ਤਰ੍ਹਾਂ ਲਗਾ ਦਿਓ, ਪਲੱਗ ਪਾਓ ਤੇ ਇਸ ਤੋਂ ਬਾਅਦ ਇੱਧਰ ਦੇਖੋ, ਆਹ ਇਹਦਾ ਟੈਂਪਰੇਚਰ ਸੈੱਟ ਕਰਨਾ। ਟੈਂਪਰੇਚਰ ਸੈੱਟ ਕਰਕੇ ਇੱਧਰ ਇਹਦੀ ਟਾਈਮਿੰਗ ਸੈੱਟ ਕਰਨੀ ਹੈ। ਇਹ ਮਤਲਬ ਜੇ ਅਲੱਗ-ਅਲੱਗ ਟਾਈਮਿੰਗ ਹੈ ਇਹਦੀ, ਉਹ ਮੈਂ ਤੁਹਾਨੂੰ ਅੱਗੇ ਦੱਸਦਾ। ਮਤਲਬ ਤੁਸੀਂ ਪਕੌੜੇ ਵਿੱਚ ਪਾਏ, ਠੀਕ ਆ, ਇਹਦੇ ਵਿੱਚ ਰੱਖ ਤੇ ਹਲਕਾ ਜਿਹਾ ਤੇਲ ਲਗਾ ਕੇ, ਜਿਵੇਂ ਤੁਹਾਨੂੰ ਦੱਸਿਆ, ਟੈਂਪਰੇਚਰ ਸੈੱਟ ਕਰਤਾ, ਟਾਈਮਿੰਗ ਸੈੱਟ ਕਰਤੀ, 10 ਮਿੰਟ ਕਰਤੀ, 15 ਮਿੰਟ ਕਰਤੀ। ਇਹਨੇ 10 ਮਿੰਟਾਂ ਦੇ ਬਾਅਦ ਬੀਪ ਕਰਨੀ ਆ ਕਿ ਤੁਹਾਡਾ ਜਿਹੜਾ ਸਮਾਨ ਆ ਉਹ ਤਿਆਰ ਹੋ ਚੁੱਕਿਆ ਤੇ ਹੁਣ ਤੁਸੀਂ ਕੱਢ ਲਓ ਇਹਦੇ ਵਿੱਚ। ਫਿਰ ਤੁਸੀਂ ਸਮਾਨ ਕੱਢੋਗੇ ਤੇ ਖਾ ਸਕਦੇ ਹੋ। ਇਹਦੇ ਵਿੱਚ ਕੀ ਹੋਊਗਾ ਕਿ ਤੁਹਾਡਾ ਜਿਹੜਾ ਆਇਲ ਆ ਉਹ ਆਪਾਂ ਤਲਦੇ ਆ ਆਇਲ ਦੇ ਵਿੱਚ, ਉਹ ਤਲਣ ਵਾਲਾ ਸਿਸਟਮ ਨਹੀਂ ਹੈਗਾ, ਠੀਕ ਆ, ਫਰਾਈ ਕਰਨ ਵਾਲਾ ਨਹੀਂ ਹੈਗਾ। ਹੁਣ ਤੁਸੀਂ ਦੇਖ ਸਕਦੇ ਹੋ, ਆ ਮੈਂ ਤੁਹਾਨੂੰ ਦੱਸਣ ਲੱਗਿਆ ਸੀ ਜੀ, ਅੱਜ ਮੈਂ ਸਮੋਸੇ ਬਣਾਉਣੇ ਇਹਦੇ ਵਿੱਚ, ਠੀਕ ਆ। 170 ਤੋਂ 190 ਤੱਕ ਦਿੱਤਾ ਇਹਦਾ ਟੈਂਪਰੇਚਰ, ਠੀਕ ਆ। ਇਹਦੋਂ ਬਾਅਦ ਪੀਜ਼ਾ, ਇਹ ਵੀ 10 ਤੋਂ 12 ਮਿੰਟਾਂ ਦੇ ਵਿੱਚ, ਸਮੋਸੇ 10 ਤੋਂ 15 ਮਿੰਟਾਂ ਦੇ ਵਿੱਚ, ਫਰੈਂਚ ਫਰਾਈਜ਼ ਆ ਗਿਆ, ਪਨੀਰ ਟਿੱਕਾ ਆ ਗਿਆ, ਪਕੌੜਾ ਆ ਗਿਆ, ਸਪਾਈਸੀ ਕੋਰਨ ਆ ਗਿਆ, ਕੇਕ ਵਗੈਰਾ ਆ ਗਿਆ, ਸਪਰਿੰਗ ਰੋਲ ਆ ਗਏ, ਇਸ ਤਰ੍ਹਾਂ ਸਿਸਟਮ ਆ ਗਿਆ। ਹੁਣ ਆਹ ਇਹਦਾ ਆ ਗਿਆ ਟੈਂਪਰੇਚਰ ਜੀ। ਟੈਂਪਰੇਚਰ ਤੁਹਾਡਾ 0 ਤੋਂ 160 ਤੱਕ ਦਿੱਤਾ ਜੀ। ਇਸ ਤੋਂ ਬਾਅਦ ਇਹਦੀ ਟਾਈਮਿੰਗ ਆ ਗਈ 10, 20, 30, 40, 50 ਮਿੰਟ। ਮਤਲਬ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹੜੀ ਤੁਹਾਡੀ 50 ਮਿੰਟਾਂ ਦੇ ਵਿੱਚ ਬਣਦੀ ਹੋਵੇ। ਹਰ ਇੱਕ ਚੀਜ਼ ਜਿਹੜੀ ਇਹਦੇ ਵਿੱਚ ਹੈਗੀ 10 ਤੋਂ 15 ਮਿੰਟਾਂ ਦੇ ਵਿੱਚ ਬਣਦੀ ਹੈ। ਤੁਹਾਡੇ ਵਾਸਤੇ ਇੱਕ ਇਹ ਅੱਛੀ ਚੀਜ਼ ਹੈ ਸ਼ਾਹ ਜੀ। ਅਗਰ ਤੁਸੀਂ ਚਾਹਵਾਨ ਹੈਗੇ ਹੋ ਇਹ ਲੈਣ ਦੇ, ਤਾਂ ਸਾਡੇ ਕੋਲ bhagwatisales Tapamandi visit ਕਰੋ ਤੇ ਤੁਹਾਨੂੰ ਇਹ ਜਿਹੜਾ ਅਸੀਂ ਪ੍ਰੋਡਕਟ ਦੇਵਾਂਗੇ। ਇਹਦਾ ਜਿਹੜਾ ਰੇਟ ਆ ਉਹ ਕੋਈ ਬਾਹਲਾ ਰੇਟ ਨਹੀਂ ਹੈਗਾ। ਸਾਡੇ ਕੋਲੇ ਆਉਂਗੇ ਸ਼ਾਪ ਤੇ ਤੁਹਾਨੂੰ ਪਤਾ ਲੱਗ ਜੂਗਾ। ਸਾਡੇ ਕੋਲੇ ਤਿੰਨ ਬ੍ਰਾਂਡ ਮਿਲਣਗੇ। ਪਹਿਲਾ ਹਾਇਰ ਬ੍ਰਾਂਡ ਮਿਲੂਗਾ, ਦੂਸਰਾ ਊਸ਼ਾ ਮਿਲੂਗਾ ਤੇ ਤੀਸਰਾ ਹੈਵਲਜ਼ ਮਿਲੂਗਾ। ਇਹ ਬ੍ਰਾਂਡ ਸਾਡੇ ਕੋਲੇ ਮਿਲਣਗੇ ਤਾਂ ਤੁਸੀਂ ਸਾਡੇ ਤੋਂ ਇਹ ਲੈ ਸਕਦੇ ਹੋ ਸ਼ਾਹ ਜੀ। ਤਾਂ ਮਿੱਤਰੋ, ਇਹ ਇੰਨੀ ਕੁ ਜਿਹੜੀ ਜਾਣਕਾਰੀ ਸੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਆਹ ਪ੍ਰੋਡਕਟ ਆ ਵਧੀਆ ਪ੍ਰੋਡਕਟ, ਅਗਰ ਤੁਸੀਂ ਲੈ ਕੇ ਜਾਣਾ ਤਾਂ ਖਾਸ ਕਰ ਉਹਨਾਂ ਵਾਸਤੇ ਜਿਹੜੇ ਕਹਿੰਦੇ ਅਸੀਂ ਆਇਲੀ ਚੀਜ਼ਾਂ ਪਰਹੇਜ਼ ਕਰਦੇ। ਮੈਂ ਯਾਰ ਸਪਸ਼ਟ ਤੇ ਸਿੱਧੇ ਸ਼ਬਦਾਂ ਦੇ ਵਿੱਚ ਦੱਸਾਂ ਤਾਂ ਜਿਨ੍ਹਾਂ ਨੇ ਪਕੌੜੇ ਖਾਣੇ ਆ ਪਰ ਉਹ ਤਲੇ ਵੇ ਨਹੀਂ ਖਾਣੇ, ਤਾਂ ਇਹਦੇ ਵਿੱਚ ਖਾ ਸਕਦੇ ਆ, ਠੀਕ ਹੈ ਜੀ। ਇਹਦੇ ਵਿੱਚ ਕੋਈ ਤੇਲ ਤੂਲ ਲੱਗਦਾ ਨਹੀਂ, ਹਲਕਾ ਜਿਹਾ ਤੇਲ ਲੱਗਦਾ ਗਾ, ਉਹ ਤੁਸੀਂ ਲਾ ਕੇ ਇਹਦੇ ਵਿੱਚ ਪਕਾ ਕੇ ਖਾ ਸਕਦੇ ਹੋ। 10-15 ਮਿੰਟਾਂ ਦੀ ਖੇਡ ਆ ਸਾਰੀ, ਕੋਈ ਬੜਾ ਲੰਬਾ ਚੌੜਾ ਪ੍ਰੋਸੈਸ ਨਹੀਂ ਹੈਗਾ ਇਹਦੇ। ਕੋਈ ਤੁਹਾਨੂੰ ਕੜਾਹੀ ਚੜਾਉਣ ਦੀ ਲੋੜ ਨਹੀਂ, ਕੋਈ ਤੁਹਾਨੂੰ ਇਹਦੇ ਵਿੱਚ ਤੇਲ ਤੇ ਮੱਥਾ ਮਾਰਨ ਦੀ ਲੋੜ ਨਹੀਂ ਬਾਹਲਾ। ਸਾਰਾ ਸਿਸਟਮ ਬਿਜਲੀ ਤੇ ਚੱਲਣ ਵਾਲਾ ਹੈਗਾ ਇਹ। ਆ ਇੱਧਰ ਇਹਦਾ ਪਲੱਗ ਆ ਗਿਆ।
ਕੋਈ ਜ਼ਿਆਦਾ ਲਾਈਟ ਵੀ ਨਹੀਂ ਖਾਂਦਾ। ਤਾਂ ਉਮੀਦ ਕਰਦਾ ਸਾਥੀਓ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ ਹੈ। ਪਸੰਦ ਆਈ ਵੀਡੀਓ ਲਾਈਕ ਕਰ ਦਿਓ, ਚੈਨਲ ਤੇ ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਖੁਸ਼ ਰਹੋ ਬਾਈ ਜੀ।